ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਕਿ ਐਤਵਾਰ ਵਾਲੇ ਦਿਨ ਮਿੱਠੀ ਰੋਟੀ ਦਾ ਉਪਾਅ ਕਰੋ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਹਰ ਮਨੋਕਾਮਨਾ ਪੂਰੀ ਹੋਵੇਗੀ। ਇਸ ਉਪਾਅ ਨੂੰ ਤਿੰਨ ਐਤਵਾਰ, ਸਿਰਫ ਤਿੰਨ ਹੀ ਐਤਵਾਰ ਕਰਨਾ ਹੈ। ਜੇਕਰ ਤੁਸੀਂ ਕਰ ਲਵੋਗੇ ਤਾਂ ਤੁਹਾਡੀ ਕੋਈ ਵੀ ਇੱਛਾ ਜੋ ਹੈ ਉਹ ਅੱਜ ਤੱਕ ਪੂਰੀ ਨਹੀਂ ਹੋਈ ਤਾਂ ਉਹ ਇੱਛਾ ਤੁਹਾਡੀ ਪੂਰੀ ਹੋਵੇਗੀ। ਜੇਕਰ ਆਪਾਂ ਗੱਲ ਕਰੀਏ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਇਨਸਾਨ ਦੁਖੀ ਹੈ, ਨਾਨਕ ਦੁਖੀਆ ਸਭ ਸੰਸਾਰ। ਪਿਆਰੀ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਕਲੇ ਕਲੇਸ਼ ਹੈ, ਪੈਸਿਆਂ ਦੀ ਕਮੀ ਹੈ, ਹਸਬੈਂਡ ਵਾਈਫ ਦੇ ਵਿੱਚ ਝਗੜੇ ਵੱਧ ਰਹੇ ਹਨ ਜਾਂ ਕਿਵੇਂ ਵੀ ਕਰਕੇ ਦਿਨੋਂ ਦਿਨ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਘਰਾਂ ਵਿੱਚ ਕਲੇਸ਼ ਵੱਧਦਾ ਜਾ ਰਿਹਾ ਹੈ, ਨਸ਼ਾ ਵੱਧਦਾ ਜਾ ਰਿਹਾ ਹੈ। ਮਾਤਾ ਪਿਤਾ ਨੂੰ ਆਪਣੇ ਬੱਚਿਆਂ ਦੀ ਪੜ੍ਹਾਈ ਦੀ ਫਿਕਰ ਹੈ ਜਾਂ ਉਹਨਾਂ ਨੂੰ ਹੁੰਦਾ ਹੈ ਕਿ ਸਾਡੇ ਬੱਚਿਆਂ ਦੀ ਜੋਬ ਨਹੀਂ ਲੱਗ ਰਹੀ। ਇਹ ਸਾਰੀ ਘਰ ਦੇ ਵਿੱਚ ਸਭਨਾਂ ਘਰਾਂ ਦੇ ਵਿੱਚ ਇਹ ਖਾਸ ਕਰਕੇ ਸਭ ਨੂੰ ਇਹ ਮੁਸ਼ਕਲਾਂ ਆ ਰਹੀਆਂ ਹਨ ਤੇ ਇਹਨਾਂ ਦੇ ਬਹੁਤ ਸਾਰੇ ਸੰਗਤ ਜੀ ਉਪਾਅ ਵੀ ਹੁੰਦੇ ਹਨ, ਜਿਸ ਨੂੰ ਕਰਕੇ ਅਸੀਂ ਆਪਣੀਆਂ ਸਾਰੀਆਂ ਮਨੋਕਾਮਨਾਵਾਂ ਜਿਹੜੀਆਂ ਇੱਛਾਵਾਂ ਹਨ ਉਹ ਪੂਰੀਆਂ ਕਰ ਸਕਦੇ ਹਾਂ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਜ਼ਿੰਦਗੀ ਦੇ ਦੁੱਖ ਤਕਲੀਫ ਹਨ ਜਿਹੜੇ ਉਹਨਾਂ ਨੂੰ ਦੂਰ ਕਰ ਸਕਦੇ ਹਾਂ। ਜ਼ਰੂਰੀ ਨਹੀਂ ਹੁੰਦਾ ਕਿ ਜੋ ਉਪਾਅ ਇੱਕ ਆਪਾਂ ਕਰਾਂਗੇ ਉਸ ਦੇ ਨਾਲ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣ, ਕਿਉਂਕਿ ਸਾਡੇ ਸਾਰਿਆਂ ਦੇ ਕਰਮ ਅਲੱਗ-ਅਲੱਗ ਹੁੰਦੇ ਹਨ, ਸਾਡੇ ਸਾਰਿਆਂ ਦੇ ਗ੍ਰਹਿ ਚੋਂ ਕੁੰਡਲੀ ਅਲੱਗ-ਅਲੱਗ ਹੁੰਦੀ ਹੈ। ਇਸ ਕਰਕੇ ਅਸੀਂ ਕਈ ਉਪਾਅ ਲੈ ਕੇ ਆਏ ਹਾਂ, ਜਿਸ ਕਰਕੇ ਕਿਹੜਾ ਉਪਾਅ ਸਾਡੇ ਤੇ ਅਸਰ ਕਰ ਜਾਵੇ ਉਸ ਦਾ ਸਾਨੂੰ ਕੁਝ ਵੀ ਨਹੀਂ ਪਤਾ, ਕਿਉਂਕਿ ਇੱਕ ਉਪਾਅ ਕਈ ਵਾਰ ਅਸੀਂ ਕਰਦੇ ਹਾਂ ਤਾਂ ਉਸ ਦਾ ਸਾਨੂੰ ਰਿਜ਼ਲਟ ਨਹੀਂ ਮਿਲਦਾ ਤੇ ਆਪਾਂ ਸੋਚਦੇ ਹਾਂ ਕਿ ਇਹ ਸਭ ਚੀਜ਼ਾਂ ਤਾਂ ਵਿਅਰਥ ਹਨ, ਇਸੇ ਨਾਲ ਸਾਨੂੰ ਰਿਜ਼ਲਟ ਨਹੀਂ ਮਿਲਿਆ। ਤਾਂ ਜਿੰਨਾ ਵੀ ਹੋ ਸਕਦਾ ਹੈ ਤੁਸੀਂ ਆਪਣਾ ਇਹ ਛੋਟੇ-ਛੋਟੇ ਉਪਾਅ ਦੇ ਵਿੱਚ ਜ਼ਰੂਰ ਕਰੋ। ਇਸ ਦੇ ਨਾਲ ਤੁਹਾਡਾ ਕੋਈ ਵੀ ਨੁਕਸਾਨ ਤਾਂ ਨਹੀਂ ਹੋਵੇਗਾ, ਜੇ ਹੋਵੇਗਾ ਤਾਂ ਫਾਇਦਾ ਹੀ ਹੋਵੇਗਾ। ਤੇ ਅੱਜ ਦਾ ਜੋ ਅਸੀਂ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ ਇਹ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਉਪਾਅ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਵਿਸ਼ਵਾਸ ਤੇ ਸ਼ਰਧਾ ਦੇ ਨਾਲ ਤਾਂ ਤੁਹਾਡੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਇਸ ਉਪਾਅ ਨੂੰ ਕਿਵੇਂ, ਕਿਸ ਤਰੀਕੇ ਨਾਲ, ਕਿਸ ਸਮੇਂ ਤੇ ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ।
ਕਮੈਂਟ ਬਾਕਸ ਦੇ ਵਿੱਚ ਜਦ ਤੁਸੀਂ ਕਮੈਂਟ ਕਰੋਗੇ ਤਾਂ ਉਸ ਨੂੰ ਅੱਗੇ ਸਵਾਈਪ ਕਰੋਗੇ ਤਾਂ ਹਾਈਪ ਦਾ ਬਟਨ ਹੈ, ਉਸ ਨੂੰ ਕਲਿੱਕ ਕਰੋ ਤੇ ਹਾਈਪ ਦੇ ਅੰਕ ਜਿਹੜੇ ਹਨ ਉਹ ਤੁਸੀਂ ਦੇ ਦਿਓ। ਸਾਧ ਸੰਗਤ ਜੀ, ਅੱਜ ਦਾ ਜੋ ਉਪਾਅ ਹੈ ਦੱਸਣ ਲੱਗੇ ਹਾਂ, ਇਹ ਸ਼ੱਕਰ ਵਾਲੀ ਮਿੱਠੀ ਰੋਟੀ ਦਾ ਉਪਾਅ ਜਿਵੇਂ ਸਾਡੀ ਜ਼ਿੰਦਗੀ ਦੇ ਵਿੱਚ ਮਿਠਾਸ ਭਰ ਦਿੰਦੀ ਹੈ, ਉਸੇ ਤਰ੍ਹਾਂ ਜਿਵੇਂ ਸਾਡੇ ਖਾਣੇ ਨੂੰ ਸਵਾਦ ਬਣਾਉਂਦੀ ਹੈ, ਮਿਠਾਸ ਭਰਦੀ ਹੈ, ਉਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਮਿਠਾਸ ਭਰ ਦਿੰਦੀ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਐਤਵਾਰ ਵਾਲੇ ਦਿਨ ਇਹ ਉਪਾਅ ਕਰਨਾ ਹੈ ਤੇ ਤਿੰਨ ਐਤਵਾਰ ਤੁਸੀਂ ਲਗਾਤਾਰ ਇਸ ਉਪਾਅ ਨੂੰ ਕਰੋ ਤੇ ਐਤਵਾਰ ਵਾਲੇ ਦਿਨ ਸਵੇਰ ਦੇ ਸਮੇਂ ਜਦੋਂ ਤੁਸੀਂ ਆਪਣੇ ਪ੍ਰਸ਼ਾਦਾ ਤਿਆਰ ਕਰਨ ਲਈ ਤੁਸੀਂ ਰੋਟੀ ਬਣਾਉਣ ਦੇ ਲਈ ਆਟਾ ਗੁੰਨੋਗੇ ਤਾਂ ਤੁਸੀਂ ਆਟਾ ਇੱਕ ਅਲੱਗ ਤੋਂ ਗੁੰਨ ਲੈਣਾ ਹੈ। ਜੇਕਰ ਤੁਸੀਂ ਮਿੱਠਾ ਆਟਾ ਗੁੰਨ ਸਕਦੇ ਹੋ ਤਾਂ ਤੁਸੀਂ ਆਟੇ ਦੇ ਵਿੱਚ ਥੋੜ੍ਹੀ ਜਿਹੀ ਸ਼ੱਕਰ ਜਾਂ ਫਿਰ ਚੀਨੀ ਮਿਲਾ ਸਕਦੇ ਹੋ। ਮਿਲਾ ਕੇ ਮਿੱਠਾ ਆਟਾ ਗੁੰਨ ਲਓ ਤੇ ਉਸ ਦੇ ਤੁਸੀਂ ਤਿੰਨ ਚਾਰ ਪ੍ਰਸ਼ਾਦੇ ਤਿਆਰ ਕਰ ਲਓ। ਤਿੰਨ ਚਾਰ ਰੋਟੀਆਂ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਉਸ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਰੋਟੀਆਂ ਦੇ ਛੋਟੇ ਛੋਟੇ ਟੁਕੜੇ ਕਰਕੇ ਜਿਹੜਾ ਦੇਸੀ ਘਿਓ ਪਾ ਕੇ ਤੁਸੀਂ ਉਸ ਦੀ ਚੂਰੀ ਬਣਾ ਸਕਦੇ ਹੋ। ਜੇਕਰ ਤੁਸੀਂ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਸਿੰਪਲ ਰੋਟੀਆਂ ਵੀ ਬਣਾ ਸਕਦੇ ਹੋ। ਜਿਹੜਾ ਆਪਾਂ ਘਰ ਦੇ ਵਿੱਚ ਰੋਟੀ ਬਣਾਉਣ ਦੇ ਲਈ ਆਟਾ ਗੁੰਨਾਂਗੇ ਐਤਵਾਰ ਵਾਲੇ ਦਿਨ, ਉਸ ਦੇ ਵਿੱਚੋਂ ਤੁਸੀਂ ਤਿੰਨ ਚਾਰ ਪ੍ਰਸ਼ਾਦੇ ਤਿਆਰ ਅਲੱਗ ਤੋਂ ਕਰ ਲਓ ਤੇ ਉਸ ਨੂੰ ਇੱਕ ਬਰਤਨ ਵਿੱਚ ਪਾ ਕੇ ਛੋਟੇ ਛੋਟੇ ਪੀਸ ਕਰਕੇ ਦੇਸੀ ਘਿਓ ਪਾ ਕੇ ਉਸ ਦੀ ਚੂਰੀ ਬਣਾ ਕੇ ਥੋੜ੍ਹੀ ਜਿਹੀ ਤੁਸੀਂ ਗੁੜ ਵਾਲੀ ਸ਼ੱਕਰ ਤੇ ਜਾਮ ਵਿੱਚ ਚੀਨੀ ਮਿਕਸ ਕਰ ਦਿਓ। ਇਸ ਤਰ੍ਹਾਂ ਤੁਸੀਂ ਮਿੱਠੀ ਚੂਰੀ ਬਣਾ ਕੇ ਮਿੱਠੀਆਂ ਰੋਟੀਆਂ ਜਾਂ ਫਿਰ ਅਲੱਗ ਤੋਂ ਮਿੱਠਾ ਪਾ ਕੇ ਤੁਸੀਂ ਇਹ ਚੂਰੀ ਕਾਵਾਂ ਨੂੰ ਪਾਉਣੀ ਹੈ। ਜੇਕਰ ਤੁਹਾਡੇ ਕੋਠੇ ਦੇ ਉੱਪਰ ਛੱਤੇ ਦੇ ਉੱਤੇ ਕਾਂ ਆਉਂਦੇ ਹਨ ਤਾਂ ਉੱਥੇ ਤੁਸੀਂ ਇਸ ਚੂਰੀ ਨੂੰ ਪਾ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਡੇ ਕਿਸੇ ਬਾਹਰ ਗਾਰਡਨ ਦੇ ਵਿੱਚ ਜਾਂ ਫਿਰ ਜਿੱਥੇ ਵੀ ਤੁਹਾਨੂੰ ਕਾਂ ਦਿਖਾਈ ਦਿੰਦੇ ਹਨ, ਉੱਥੇ ਤੁਸੀਂ ਚੂਰੀ ਪਾ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਕਈ ਲੋਕਾਂ ਦਾ ਇਹ ਕਹਿਣਾ ਹੋਵੇਗਾ ਕਿ ਅੱਜ ਕੱਲ੍ਹ ਦੇ ਵਿੱਚ ਕਾਂ ਬਹੁਤ ਜ਼ਿਆਦਾ ਘੱਟ ਦਿਖਾਈ ਦਿੰਦੇ ਹਨ, ਦੇਖਣ ਨੂੰ ਮਿਲਦੇ ਨਹੀਂ। ਜੇਕਰ ਤੁਹਾਨੂੰ ਕਾਂ ਨਾ ਮਿਲਣ ਤਾਂ ਤੁਸੀਂ ਜਿਵੇਂ ਛੋਟੇ ਛੋਟੇ ਜੀਵ ਹੁੰਦੇ ਹਨ, ਕੀੜੇ ਕੀੜੀਆਂ, ਉਹਨਾਂ ਦੇ ਪਾਉਣ 'ਤੇ ਵੀ ਤੁਸੀਂ ਇਹ ਚੂਰੀ ਨੂੰ ਪਾ ਸਕਦੇ ਹੋ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਵਿੱਚ ਗਾਂ ਜਾਂ ਫਿਰ ਅਵਾਰਾ ਪਸ਼ੂ ਗਾਵਾਂ ਤੁਸੀਂ ਦੇਖਦੇ ਹੋ ਸੜਕ 'ਤੇ, ਕਈ ਵਾਰ ਆਪਾਂ ਤੁਰੀਆਂ ਫਿਰਦੀਆਂ ਦੇਖਦੇ ਹਾਂ, ਤੁਸੀਂ ਉਹਨਾਂ ਨੂੰ ਵੀ ਐਤਵਾਰ ਵਾਲੇ ਦਿਨ ਇਹ ਚੂਰੀ ਪਾ ਸਕਦੇ ਹੋ। ਇਹ ਬਹੁਤ ਹੀ ਜ਼ਿਆਦਾ ਕਾਰਗਰ ਤੇ ਚਮਤਕਾਰੀ ਉਪਾਅ ਤੁਸੀਂ ਦੇਖੋਗੇ। ਇਹ ਜਦੋਂ ਤੁਸੀਂ ਕਰਨਾ ਸ਼ੁਰੂ ਕਰ ਦਿਓਗੇ ਤਾਂ ਤਿੰਨ ਐਤਵਾਰ ਤੁਸੀਂ ਲਗਾਤਾਰ ਕਰੋਗੇ ਤਾਂ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਕੁਝ ਹੀ ਦਿਨਾਂ ਵਿੱਚ ਮਿਲਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਹਾਡੀਆਂ ਮਨੋਕਾਮਨਾਵਾਂ ਜੋ ਇੱਛਾਵਾਂ ਹਨ ਉਹ ਪੂਰੀਆਂ ਹੋ ਜਾਂਦੀਆਂ ਹਨ ਤਾਂ ਕੋਸ਼ਿਸ਼ ਕਰਿਓ ਕਿ ਇਹਨੂੰ ਲੰਮੇ ਸਮੇਂ ਤੱਕ ਤੁਸੀਂ ਐਤਵਾਰ ਵਾਲੇ ਦਿਨ ਇਹ ਕੰਮ ਜ਼ਰੂਰ ਕਰੋ। ਇਸ ਨੂੰ ਆਪਾਂ ਇੱਕ ਛੋਟਾ ਜਿਹਾ ਉਪਾਅ ਵੀ ਕਹਿ ਸਕਦੇ ਹਾਂ ਤੇ ਛੋਟਾ ਜਿਹਾ ਪੁੰਨ ਵੀ ਕਹਿ ਸਕਦੇ ਹਾਂ, ਕਿਉਂਕਿ ਕਿਸੇ ਜੀਵ ਜੰਤੂ ਨੂੰ ਰੋਟੀ ਪਾਉਣਾ ਇਸ ਤਰ੍ਹਾਂ ਬਹੁਤ ਹੀ ਜ਼ਿਆਦਾ ਵੱਡਾ ਪੁੰਨ ਦਾ ਕੰਮ ਹੁੰਦਾ ਹੈ। ਤੇ ਇਸ ਤੋਂ ਇਲਾਵਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਇਹ ਵੀ ਬਹੁਤ ਪਰੇਸ਼ਾਨੀ ਚੱਲ ਰਹੀ ਹੈ ਕਿ ਕਾਫੀ ਜੋ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਰਿਸ਼ਤੇ ਨਹੀਂ ਹੋ ਰਹੇ, ਜਾਂ ਫਿਰ ਬਹੁਤ ਸਾਰੇ ਪੇਰੈਂਟਸ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਬੇਟਿਆਂ ਦਾ, ਬੱਚਿਆਂ ਦਾ, ਲੜਕੇ ਲੜਕੀ ਦਾ ਵਿਆਹ ਨਹੀਂ ਹੋ ਰਿਹਾ, ਜਾਂ ਜਿਸ ਤਰ੍ਹਾਂ ਉਹ ਰਿਸ਼ਤਾ ਚਾਹੁੰਦੇ ਹਨ ਉਸ ਤਰ੍ਹਾਂ ਦਾ ਉਹਨਾਂ ਨੂੰ ਰਿਸ਼ਤਾ ਨਹੀਂ ਮਿਲ ਰਿਹਾ, ਤਾਂ ਉਹ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਤੁਸੀਂ ਸਿਰਫ ਤਿੰਨ ਐਤਵਾਰ ਕਰਨਾ ਹੈ। ਜੇ ਚਾਹੋ ਤਾਂ ਹਰ ਐਤਵਾਰ ਨੂੰ ਤੁਸੀਂ ਇਹ ਉਪਾਅ ਕਰ ਸਕਦੇ ਹੋ। ਉਪਾਅ ਦੇ ਨਾਲ ਨਾਲ ਤੁਹਾਨੂੰ ਇਸ ਦੇ ਫਾਇਦੇ ਵੀ ਬਹੁਤ ਹੋਣਗੇ ਤੇ ਪੁੰਨ ਵੀ ਬਹੁਤ ਲੱਗੇਗਾ, ਕਿਉਂਕਿ ਜਦੋਂ ਕਿਸੇ ਬੇਜ਼ਬਾਨ ਨੂੰ ਇਸ ਤਰ੍ਹਾਂ ਰੋਟੀ ਪ੍ਰਸ਼ਾਦਾ ਪਾਉਂਦੇ ਹਾਂ ਤਾਂ ਉਸ ਦਾ ਸਾਨੂੰ ਬਹੁਤ ਜ਼ਿਆਦਾ ਫਲ ਮਿਲਦਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਅਸੀਂ ਤੁਹਾਨੂੰ ਮਿੱਠੀ ਰੋਟੀ ਦਾ ਜਾਂ ਚੋਰੀ ਦਾ ਉਪਾਅ ਦੱਸਿਆ ਹੈ, ਉਹ ਤੁਹਾਡੇ ਘਰ ਵਿੱਚ ਜੋ ਬੱਚੇ ਹਨ ਉਹਨਾਂ ਦੇ ਮਾਤਾ ਪਿਤਾ ਵੀ ਕਰ ਸਕਦੇ ਹਨ। ਤੇ ਇਸ ਦੇ ਨਾਲ ਤੁਹਾਨੂੰ ਅਸੀਂ ਇੱਕ ਹੋਰ ਉਪਾਅ ਦੱਸਦੇ ਹਾਂ, ਜੋ ਸਿਰਫ ਤੇ ਸਿਰਫ ਜਿਨ੍ਹਾਂ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ, ਕਾਫੀ ਤੰਗ ਪਰੇਸ਼ਾਨ ਹਨ, ਕਹਿਣ ਤੋਂ ਭਾਵ ਕਿ ਟੈਨਸ਼ਨ ਦੇ ਵਿੱਚ ਹਨ, ਜਿਸ ਤਰ੍ਹਾਂ ਕਿ ਉਹ ਰਿਸ਼ਤਾ ਚਾਹੁੰਦੇ ਹਨ ਉਹਨਾਂ ਨੂੰ ਮਿਲ ਨਹੀਂ ਰਿਹਾ, ਤਾਂ ਉਹ ਇਹ ਉਪਾਅ ਸਿਰਫ ਉਹਨਾਂ ਬੱਚਿਆਂ ਨੇ ਹੀ, ਲੜਕਾ ਜਾਂ ਲੜਕੀ ਨੇ ਕਰਨੇ ਹਨ ਜਿਨ੍ਹਾਂ ਦਾ ਰਿਸ਼ਤਾ ਨਹੀਂ ਹੋ ਰਿਹਾ ਜਾਂ ਰਿਸ਼ਤੇ ਦੇ ਵਿੱਚ ਦੇਰੀ ਹੋ ਰਹੀ ਹੈ। ਇਸ ਉਪਾਅ ਨੂੰ ਕਰਨ ਲਈ ਤੁਸੀਂ ਇੱਕ ਤਾਂਬੇ ਦਾ ਬਰਤਨ ਲੈਣਾ ਹੈ, ਚਾਹੇ ਤਾਂ ਤੁਸੀਂ ਕੋਈ ਕੌਲੀ ਲੈ ਸਕਦੇ ਹੋ, ਤੁਸੀਂ ਗਲਾਸ ਵੀ ਲੈ ਸਕਦੇ ਹੋ। ਤਾਂਬੇ ਦਾ ਬਰਤਨ ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਜਿੱਥੇ ਤੁਸੀਂ ਸੌਣਾ ਹੈ ਸਿਰਹਾਣੇ ਵੱਲ, ਸਿਰਹਾਣੇ ਵਾਲੀ ਸਾਈਡ 'ਤੇ ਤਾਂਬੇ ਦਾ ਗਿਲਾਸ ਪਾਣੀ ਦੇ ਨਾਲ ਭਰ ਕੇ ਦੋ ਤਿੰਨ ਚਮਚ ਸ਼ੱਕਰ ਪਾ ਕੇ ਉਹਨੂੰ ਚੰਗੀ ਤਰ੍ਹਾਂ ਉੱਪਰ ਢੱਕ ਕੇ ਰੱਖ ਲੈਣਾ ਹੈ। ਸਾਰੀ ਰਾਤ ਤੁਸੀਂ ਉੱਥੇ ਹੀ ਪਿਆ ਰਹਿਣ ਦੇਣਾ ਹੈ ਤੇ ਸਵੇਰੇ ਉੱਠ ਕੇ ਤੁਸੀਂ ਆਪਣਾ ਮੂੰਹ ਧੋ ਕੇ ਤੇ ਪਰਮਾਤਮਾ ਦਾ ਨਾਮ ਲੈ ਕੇ ਉਸ ਪਾਣੀ ਨੂੰ ਤੁਸੀਂ ਪਾ ਲੈਣਾ ਹੈ। ਸ਼ੱਕਰ ਵਾਲੇ ਪਾਣੀ ਨੂੰ ਤੁਸੀਂ ਪਾ ਲੈਣਾ ਹੈ। ਤੇ ਇਹ ਉਪਾਅ ਇੱਕ ਵਾਰ ਬੱਚੇ ਜ਼ਰੂਰ ਕਰਨ ਜਿਨ੍ਹਾਂ ਦੇ ਰਿਸ਼ਤਿਆਂ ਦੇ ਵਿੱਚ ਦੇਰੀ ਹੋ ਰਹੀ ਹੈ, ਜਿਹੜੀ ਟੈਨਸ਼ਨ, ਜਿਹੜੀ ਚੀਜ਼ ਦੀ ਟੈਨਸ਼ਨ ਨੂੰ ਲੈ ਕੇ ਉਹਨਾਂ ਦਾ ਕੌਨਫੀਡੈਂਸ ਲੋ ਹੋ ਗਿਆ ਹੈ, ਉਹਨਾਂ ਦੇ ਵਿੱਚ ਐਨਰਜੀ ਆਵੇਗੀ, ਉਹਨਾਂ ਦਾ ਕੌਨਫੀਡੈਂਸ ਵਧੇਗਾ। ਇੱਕ ਵਾਰ ਜ਼ਰੂਰ ਉਪਾਅ ਕਰਕੇ ਦੇਖਿਓ। ਇਹ ਦੋ ਉਪਾਅ ਹਨ, ਬਹੁਤ ਹੀ ਜ਼ਿਆਦਾ ਫਾਇਦੇਮੰਦ ਹਨ, ਜੋ ਗਊ ਨੂੰ ਤੇ ਕਾਵਾਂ ਨੂੰ ਚੂਰੀ ਪਾਉਂਦੇ ਹਨ ਜਾਂ ਮਿੱਠੀ ਰੋਟੀ ਪਾਉਣੀ ਹੈ, ਇਹ ਉਪਾਅ ਬਹੁਤ ਜ਼ਿਆਦਾ ਕਾਰਗਰ ਹਨ।
ਜਾਂ ਫਿਰ ਤੁਹਾਡੇ ਘਰ ਦੇ ਦਰਵਾਜ਼ੇ 'ਤੇ ਕੋਈ ਦਰਵੇਸ਼ ਆਉਂਦਾ ਹੈ, ਕੁੱਤਾ ਆਉਂਦਾ ਹੈ, ਉਸ ਨੂੰ ਵੀ ਤੁਸੀਂ ਐਤਵਾਰ ਵਾਲੇ ਦਿਨ ਮਿੱਠੀ ਰੋਟੀ ਬਣਾ ਕੇ ਉੱਪਰ ਸਰ੍ਹੋਂ ਦਾ ਤੇਲ, ਦੇਸੀ ਘਿਓ ਲਗਾ ਕੇ ਪਾ ਸਕਦੇ ਹੋ। ਇਹ ਬਹੁਤ ਜ਼ਿਆਦਾ ਪੁੰਨ ਦਾ ਕੰਮ ਹੈ ਅਤੇ ਪੁੰਨ ਦੇ ਨਾਲ ਭਲਾ ਕਹਿਣ ਤੋਂ ਭਾਵ ਕਿ ਤੁਹਾਨੂੰ ਇਸ ਦਾ ਫਲ ਮਿਲੇਗਾ। ਇਸ ਨਾਲ ਤੁਹਾਡੇ ਘਰ ਵਿੱਚ ਸਾਰੇ ਦੁੱਖ ਤਕਲੀਫਾਂ ਸਾਰੇ ਦੁੱਖ ਤਕਲੀਫਾਂ ਦੂਰ ਹੋਣਗੀਆਂ, ਜਿਸ ਦੇ ਨਾਲ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦਾ ਜੋ ਵੀ ਫਿਊਚਰ, ਕਾਰੋਬਾਰ ਵਿੱਚ ਆ ਰਹੀਆਂ ਪ੍ਰੋਬਲਮ, ਉਹ ਸਾਰੀਆਂ ਦੂਰ ਹੋਣਗੀਆਂ। ਸੰਗਤ ਜੀ, ਇੱਕ ਵਾਰ ਤੁਸੀਂ ਇਸ ਉਪਾਅ ਨੂੰ ਕਰਕੇ ਜ਼ਰੂਰ ਦੇਖਣਾ, ਅਜ਼ਮਾ ਕੇ ਦੇਖ ਲੈਣਾ, ਕਿਉਂਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ, ਕਿਉਂਕਿ ਪਹਿਲੇ ਟਾਈਮ ਦੇ ਵਿੱਚ ਲੋਕ ਆਪਣੀ ਛੱਤ ਦੇ ਉੱਪਰ ਚਿੜੀਆਂ ਕਾਵਾਂ ਦੇ ਨਾਲ ਚਿੜੀਆਂ ਕਾਵਾਂ ਦੇ ਲਈ ਚੋਗਾ ਪਾਉਂਦੇ ਸਨ, ਕੋਲ ਪਾਣੀ ਵੀ ਰੱਖਦੇ ਸਨ ਅਤੇ ਉਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਬਰਕਤ ਰਹਿੰਦੀ ਸੀ। ਘਰ ਦੇ ਵਿੱਚ ਲੜਾਈ ਕਲੇਸ਼ ਕਦੇ ਵੀ ਨਹੀਂ ਸੀ ਹੁੰਦਾ, ਕਿਉਂਕਿ ਇਹ ਬੇਜ਼ੁਬਾਨ ਪਸ਼ੂ ਪੰਛੀ ਜਾਨ ਦੀ ਸੰਭਾਲ ਕਰਨ ਦਾ ਸਾਨੂੰ ਬਹੁਤ ਵੱਡਾ ਫਲ ਮਿਲਦਾ ਹੈ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।